Global Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਲਗਾਤਾਰ ਜਿਹੜੇ ਸਟੂਡੈਂਟਸ ਨੇ ਉਹਨਾਂ ਦਾ ਪ੍ਰੋਟੈਸਟ ਜਾਰੀ ਹੈ, ਕਿਤੇ ਕੋਈ ਪੱਖ ਕਰ ਰਿਹਾ ਹੈ, ਕਿਤੇ ਕੋਈ ਧਿਰ ਕਰ ਰਹੀ ਹੈ ਪ੍ਰੋਟੈਸਟ। ਲੇਕਿਨ ਇਸ ਵਕਤ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇਹ ਉਹ ਨੌਜਵਾਨ ਨੇ ਜਿਨ੍ਹਾਂ ਨੇ ਆਪਣੀਆਂ ਪ੍ਰੀਖਿਆਵਾਂ ਦੇ ਵਿੱਚ ਕੋਸ਼ਿਸ਼ ਕੀਤੀ ਸੀ ਕਿ ਸਰਕਾਰੀ ਨੌਕਰੀ ਮਿਲੂਗੀ ਤੇ ਉਹਨਾਂ ਦੇ ਚੱਲਦੇ ਇਹਨਾਂ ਨੇ ਆਪਣੇ ਪੇਪਰ ਦਿੱਤੇ, ਸਭ ਕੁਝ ਦਿੱਤਾ, ਲੇਕਿਨ ਉਸ ਤੋਂ ਬਾਅਦ ਹਾਲੇ ਤੱਕ ਜਿਹੜੇ ਨਤੀਜੇ ਨੇ ਉਹ ਐਲਾਨੇ ਨਹੀਂ ਗਏ। ਤੁਸੀਂ ਦੇਖ ਸਕਦੇ ਹੋ ਕਿ ਪੈਂਫਲੇਟ ਹੱਥਾਂ ਦੇ ਵਿੱਚ ਫੜੇ ਗਏ ਨੇ, ਸਿੱਧੇ ਤੌਰ ਤੇ ਲਿਖਿਆ ਆ ਇੰਟੈਲੀਜੈਂਸ ਅਤੇ ਇਨਵੈਸਟੀਗੇਸ਼ਨ ਭਰਤੀ ਦੋ ਹਜ਼ਾਰ ਇੱਕੀ ਦੇ ਨਤੀਜੇ ਜਲਦ ਜਾਰੀ ਕੀਤੇ ਜਾਣ। ਇਦਾਂ ਦੀ ਤੁਹਾਨੂੰ ਹੋਰ ਪੈਂਫਲੇਟਸ ਵੀ ਜਿਹੜੇ ਨੇ ਇੱਥੇ ਨਜ਼ਰ ਆਣਗੇ। ਇੱਕ ਪੈਂਫਲੇਟ ਹੋਰ ਹੈ ਜਿਹੜਾ ਤੁਹਾਨੂੰ ਮੈਂ ਇੱਥੇ ਦਿਖਾਣਾ ਚਾਹੂੰਗੀ, ਉਹ ਇੱਥੇ ਇਹ ਹੈ ਕਿ ਰਿਜ਼ਲਟ ਲਈ ਲਾਏ ਗਏ ਲਾਰਿਆਂ ਦੀ ਤਰੀਕਾਂ। ਤੁਸੀਂ ਇਹ ਦੇਖ ਸਕਦੇ ਹੋ, ਨਾ ਇੱਕ ਹੈ, ਨਾ ਦੋ ਹੈ, ਨਾ ਤਿੰਨ ਹੈ, ਨਾ ਚਾਰ ਹੈ, ਤਕਰੀਬਨ ਅੱਠ ਨੌ ਵਾਰ ਜਿਹੜੀਆਂ ਨੇ ਉਹ ਤਰੀਕਾਂ ਦਿੱਤੀਆਂ ਗਈਆਂ, ਲੇਕਿਨ ਹਾਲੇ ਤੱਕ ਜਿਹੜੇ ਨੇ ਨਤੀਜੇ ਐਲਾਨੇ ਨਹੀਂ ਗਏ। ਇੱਥੇ ਨੌਜਵਾਨ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਸ਼ਮਸ਼ੇਰ ਸਿੰਘ ਹੈ ਜੀ।
ਸ਼ਮਸ਼ੇਰ ਜੀ, ਪੂਰਾ ਮਸਲਾ ਕੀ ਹੈ? ਕਦੋਂ ਤੋਂ ਇਹ ਕਹਾਣੀ ਸ਼ੁਰੂ ਹੁੰਦੀ ਹੈ ਕਿ ਤੁਹਾਨੂੰ ਤੁਸੀਂ ਪੇਪਰ ਦਿੱਤੇ, ਉਸ ਬਾਅਦ ਕੀ ਕੀ ਚੀਜ਼ਾਂ ਹੋਈਆਂ ਵਿੱਚ?
ਜੀ, ਇਹ ਮਸਲਾ ਜੀ ਦੋ ਹਜ਼ਾਰ ਇੱਕੀ ਦਾ ਜੀ। ਇਹ Punjab Intelligence and Investigation cadre ਦੀ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਭਰਤੀ ਆਈ ਸੀਗੀ, ਜਿਸ ਦੇ ਵਿੱਚ ਕਾਂਸਟੇਬਲ ਰੈਂਕ ਦੇ ਉੱਤੇ ਭਰਤੀ ਹੋਣੀ ਸੀਗੀ ਜੀ। ਇਹ ਦੋ ਹਜ਼ਾਰ ਇੱਕੀ ਦੇ ਵਿੱਚ ਆਈ ਸੀ। ਉਦੋਂ ਬਾਅਦ ਇਹਦਾ ਪੇਪਰ ਹੁੰਦਾ ਸੈਪਟੰਬਰ ਦੋ ਹਜ਼ਾਰ ਇੱਕੀ ਦੇ ਵਿੱਚ। ਉਦੋਂ ਇਹ ਪੇਪਰ ਕੀ ਹੋ ਜਾਂਦਾ, ਲੀਕ ਹੋ ਜਾਂਦਾ ਤੇ ਦੁਬਾਰਾ ਉਸ ਟਾਈਮ ਚੰਨੀ ਦੀ ਸਰਕਾਰ ਹੁੰਦੀ, ਚੰਨੀ ਗਵਰਨਮੈਂਟ ਹੁੰਦੀ ਸੀ। ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਇਹਦਾ ਪੇਪਰ ਲੀਕ ਹੋ ਜਾਂਦਾ ਤਾਂ ਦੁਬਾਰਾ ਆਂਦੀ ਕੀ ਹੁੰਦੀ ਹੈ, ਦੋ ਹਜ਼ਾਰ ਬਾਈ ਦੇ ਵਿੱਚ ਨਵੀਂ ਸਰਕਾਰ ਜਦੋਂ ਆਉਂਦੀ ਹੈ, ਅਗਸਤ ਦੋ ਹਜ਼ਾਰ ਬਾਈ ਦੇ ਵਿੱਚ ਰੀ ਐਡਵਰਟੀਜ਼ਮੈਂਟ ਕੀਤੀ ਜਾਂਦੀ ਹੈ। ਰੀ ਐਡਵਰਟੀਜ਼ਮੈਂਟ ਕਰਨ ਤੋਂ ਬਾਅਦ ਉਦੋਂ ਐਂ ਲੱਗਦਾ ਕਿ ਬਹੁਤ ਛੇਤੀ ਛੇਤੀ ਪ੍ਰੋਸੈਸ ਹੋ ਰਿਹਾ। ਉਦੋਂ ਅਸੀਂ ਨੋ ਡਾਊਟ ਗਵਰਨਮੈਂਟ ਨੇ ਬਹੁਤ ਫਾਸਟ ਪ੍ਰੋਸੈਸ ਕੀਤਾ ਕਿ ਚੌਦਾਂ ਅਕਤੂਬਰ ਨੂੰ ਪਹਿਲਾ ਪੇਪਰ ਲੈ ਲਿਆ ਜਾਂਦਾ। ਚੌਦਾਂ ਅਕਤੂਬਰ ਨੂੰ ਪਹਿਲਾ ਪੇਪਰ ਲੈ ਲਿਆ ਤੇ ਫਿਜ਼ੀਕਲ ਮੇਜ਼ਰਮੈਂਟ ਟੈਸਟ ਜੋ ਦਸੰਬਰ ਦੋ ਹਜ਼ਾਰ ਬਾਈ ਦੇ ਵਿੱਚ ਲੈ ਲਿਆ ਸੀਗਾ। ਉਦੋਂ ਬਾਅਦ ਜਿਹੜਾ ਇੰਜਣ ਸੀਗਾ ਨਾ ਜੀ, ਉਹ ਇੰਨਾ ਸਲੋ ਹੋ ਗਿਆ ਕਿ ਦੋ ਹਜ਼ਾਰ ਬਾਈ ਤੋਂ ਲੈ ਕੇ ਦੋ ਹਜ਼ਾਰ ਤੇਈ, ਅੱਜ ਦੋ ਹਜ਼ਾਰ ਚੌਵੀ, ਇੱਕ ਸਾਲ ਇੱਕ ਮਹੀਨਾ ਹੋ ਗਿਆ, ਹਜੇ ਤੱਕ ਉਹਦਾ ਜਿਹੜਾ ਫਾਈਨਲ ਮੈਰਿਟ ਲਿਸਟ ਹੈ ਉਹ ਨਹੀਂ ਡਿਕਲੇਅਰ ਕੀਤੀ ਗਈ।
ਤੁਸੀਂ ਕਿਹਾ ਪ੍ਰੋਸੀਜਰ ਸਲੋ ਹੋ ਗਿਆ, ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇੰਜਨ ਬੋਡੀ ਕੰਮ ਨਹੀਂ ਕਰ ਰਹੀ ਇਹਨਾਂ ਦੀ ਸਾਰਿਆਂ ਦੀ। ਕੀ ਕਾਰਨ ਮੰਨਦੇ ਹੋ ਕਿ ਕਿਉਂ ਕੰਮ ਨਹੀਂ ਹੋ ਰਿਹਾ? ਕਿਉਂਕਿ ਸਾਡੇ ਸਾਹਮਣੇ ਤਾਂ ਉਹ ਵੀ ਆਏ ਨੇ ਜਿਨ੍ਹਾਂ ਨੇ ਦੋ ਹਜ਼ਾਰ ਇੱਕੀ ਤੋਂ ਬਾਅਦ ਪੇਪਰ ਭਰੇ ਨੇ, ਉਹਨਾਂ ਦੀਆਂ ਸਿਲੈਕਸ਼ਨ ਵੀ ਹੋਈਆਂ ਨੇ, ਉਹਨਾਂ ਦੇ ਪ੍ਰੋਸੈਸ ਵੀ ਅੱਗੇ ਫੋਲੋ ਹੋਏ ਨੇ।
ਦੇਖੋ ਮੈਮ, ਕਿਹਾ ਤਾਂ ਬਹੁਤ ਕੁਝ ਜਾਂਦਾ ਜੀ, ਚੁਤਾਲੀ ਹਜ਼ਾਰ ਕੁਝ ਪੋਸਟਾਂ ਦਿੱਤੀਆਂ ਗਈਆਂ ਨੇ ਭ- bhagwant mann ਸਰਕਾਰ ਨੇ, ਪਰ ਮੈਨੂੰ ਲੱਗਦਾ ਸਾਡੀ ਵੰਡੀ ਕਿਤੇ ਅਸੀਂ ਸ਼ਾਇਦ ਉਹਨਾਂ ਦੀ ਮਾਂਹ ਚੋਰ ਲਏ ਨੇ ਜਾਂ ਅਸੀਂ ਉਹਨਾਂ ਦੇ ਕੁਝ ਨਾ ਕੁਝ ਸਾਡੇ ਕੋਲ ਗਲਤੀਆਂ ਹੋ ਗਈਆਂ ਨੇ। ਅਸੀਂ ਗਿਆਰਾਂ ਸੌ ਬਾਨਵੇਂ ਜਿਹੜੇ ਗਿਆਰਾਂ ਸੌ ਬਾਨਵੇਂ ਕੈਂਡੀਡੇਟਸ ਆ ਜਿਹੜੇ ਸਿਲੈਕਟ ਹੋਣੇ ਆ ਤੇ ਛੇ ਹਜ਼ਾਰ ਕੈਂਡੀਡੇਟ ਜੋ ਹੈ ਫਿਜ਼ੀਕਲ ਮੇਜ਼ਰਮੈਂਟ ਟੈਸਟ ਦੇ ਕੇ ਰਿਜ਼ਲਟ ਦੀ ਵੇਟਿੰਗ 'ਚ ਬੈਠਾ ਹੈ ਦੋ ਹਜ਼ਾਰ ਇੱਕੀ ਤੋਂ ਲੈ ਕੇ ਹੁਣ। ਦੇਖੋ ਜੀ, ਕੁਝ ਚੀਜ਼ਾਂ ਨਾ ਦਿਖਾਇਆ ਕੁਝ ਹੋਰ ਜਾਂਦਾ ਹੈ, ਕੁਝ ਹੁੰਦਾ ਕੁਝ ਹੋਰ ਹੈ। ਹੁਣ ਐਗਜ਼ਾਮਪਲ ਤੁਹਾਨੂੰ ਦੇਣਾ ਜੀ, ਸਾਡੇ ਨਾਲ Punjab Police Intelligence Investigation cadre constable ਦਾ, ਹੈੱਡ ਕਾਂਸਟੇਬਲ ਦਾ, ਸਬ ਇੰਸਪੈਕਟਰ ਦਾ, ਟੀਐਸਐਸ ਦਾ ਤੇ ਸਿਵਲ ਸਿਵਲੀਅਨ ਸਟਾਫ ਦਾ, ਸਿਵਲੀਅਨ ਸਪੋਰਟ ਸਟਾਫ ਦਾ ਪੇਪਰ ਹੋਇਆ ਸੀਗਾ। ਹੁਣ ਉਹ ਭਰਤੀਆਂ ਦੇ ਵਿੱਚ ਕਿੰਨੀਆਂ ਭਰਤੀਆਂ ਦੀ ਜਿਹੜੀ ਫਾਈਨਲ ਜੁਆਇਨਿੰਗ ਹੋ ਚੁੱਕੀ ਹੈ? ਸਿਰਫ ਇੱਕ ਸਬ ਇੰਸਪੈਕਟਰ ਦੀ।
ਉਦੋਂ ਬਾਅਦ ਨਾ ਤਾਂ ਹਜੇ ਤੱਕ ਹੈੱਡ ਕਾਂਸਟੇਬਲ ਦੀ ਜੁਆਇਨਿੰਗ ਹੋਈ ਹੈ, ਫਿਜ਼ੀਕਲ ਉਹਨਾਂ ਦਾ ਫਾਈਨਲ ਰਿਜ਼ਲਟ ਆ ਗਿਆ ਤੇ ਉਹਨਾਂ ਦਾ ਜਿਹੜਾ ਮੈਡੀਕਲ ਵੀ ਹੋ ਚੁੱਕਾ ਹੈ, ਲੇਕਿਨ ਹਜੇ ਤੱਕ ਜੁਆਇਨਿੰਗ ਨਹੀਂ ਹੋਈ। ਟੀਐਸਐਸ ਕਾਂਸਟੇਬਲ ਹੈ, ਉਹਨਾਂ ਨੇ ਵੀ ਧੱਕੇ ਖਾਦੇ, ਸੋਟੀਆਂ ਖਾਧੀਆਂ ਉੱਥੇ ਸੰਗਰੂਰ ਦੇ ਵਿੱਚ ਸੀਐਮਓ ਆਫਿਸ, ਸੀਐਮਓ ਘਰ ਦੇ ਸਾਹਮਣੇ, ਕੋਠੀ ਦੇ ਸਾਹਮਣੇ, ਫਿਰ ਜਾ ਕੇ ਉਹਨਾਂ ਦਾ ਕਿਤੇ ਰਿਜ਼ਲਟ ਆਇਆ। ਫਿਰ ਸਾਡਾ ਜਿਹੜਾ ਰਿਜ਼ਲਟ ਆ, ਸਾਡਾ ਤਾਂ ਫਾਈਨਲ ਰਿਜ਼ਲਟ ਹੀ ਨਹੀਂ ਆਇਆ। ਦੇਖੋ ਜੀ, ਕੋਈ ਵੀ ਭਰਤੀ ਅਜੇ ਤੱਕ ਬਿਨਾਂ ਪ੍ਰੋਟੈਸਟ ਤੋਂ ਇਸ ਸਰਕਾਰ ਦੇ ਵਿੱਚ ਨਹੀਂ ਹੋਈ। ਅਸੀਂ ਕਿਵੇਂ ਕਹਿ ਦਈਏ ਕਿ ਸਰਕਾਰ ਬਹੁਤ ਛੇਤੀ ਕੰਮ ਕਰੀ? ਤੁਹਾਡੇ ਸਾਹਮਣੇ ਹੈ ਜੀ, ਇਹ ਮੀਡੀਆ ਦੇ ਸਾਹਮਣੇ ਆ। ਮੀਡੀਆ ਅਗਰ ਵੇਖੇ, ਡੇਟਾ ਕੱਢ ਕੇ ਵੇਖੇ ਤੇ ਕਿੰਨੀਆਂ ਪੋਸਟਾਂ ਕੱਢੀਆਂ ਗਈਆਂ, ਕਿੰਨਿਆਂ ਦੀ ਟਾਈਮ ਸਿਰ ਜੁਆਇਨਿੰਗ ਹੋਈ ਤੇ ਕਿੰਨਿਆਂ ਦਾ ਜਿਹੜਾ ਪ੍ਰੋਟੈਸਟ ਤੋਂ ਬਗੈਰ ਹੋਈ। ਇਹ ਗੱਲ ਬਹੁਤ ਇੰਪੋਰਟੈਂਟ ਹੈ ਜੀ।
ਨਹੀਂ, ਫਿਰ ਕਾਰਨ ਕੀ ਹੈਗਾ? ਕਿਉਂਕਿ ਜੇਕਰ ਤੁਹਾਡਾ ਇੱਕ ਵਾਰੀ ਪੇਪਰ ਹੋਇਆ, ਉਹਨੂੰ ਕਹਿ ਤਾ ਕਿ ਲੀਕ ਹੋਇਆ, ਚੀਟਿੰਗ ਹੋਈ, ਜੋ ਮਰਜ਼ੀ ਉਹਦੇ ਉੱਤੇ ਉਹ ਲਗਾਏ ਗਏ, ਦੁਬਾਰਾ ਪੇਪਰ ਹੋਇਆ, ਦੁਬਾਰਾ ਚੀਜ਼ਾਂ ਹੋਈਆਂ ਨੇ, ਫਿਰ ਤੁਹਾਡੇ ਹੀ ਪੇਪਰਾਂ ਦੇ ਨਤੀਜੇ ਕਿਉਂ ਨਹੀਂ ਐਲਾਨੇ ਜਾ ਰਹੇ? ਹੋ ਸਕਦਾ ਕੋਈ ਟੈਕਨੀਕਲ ਐਰਰ ਹੋਵੇ, ਉਹ ਸਰਕਾਰ ਹੱਲ ਕਰਨ ਦੀ ਕੋਸ਼ਿਸ਼ ਕਰ ਰਹੀ ਹੋਵੇ।
ਮੈਮ, ਐਸਐਸਸੀ ਜਿਹੜਾ ਹੁੰਦਾ ਨਾ, ਐਸਐਸਸੀ ਜਿਹੜਾ ਸਟਾਫ ਸਿਲੈਕਸ਼ਨ ਕਮਿਸ਼ਨ ਆ, ਉਹ ਤੀਹ ਲੱਖ ਬੱਚਿਆਂ ਨੂੰ ਦਾ ਪੇਪਰ ਕੰਡਕਟ ਕਰਦਾ ਹੈ। ਉਹਦੇ 'ਚ ਪ੍ਰੀਲਿਮਸ ਵੀ ਹੁੰਦਾ, ਮੇਨਸ ਵੀ ਹੁੰਦਾ ਤੇ ਅੱਗੇ ਟੀਅਰ ਥ੍ਰੀ, ਤਿੰਨ ਤਿੰਨ ਪੇਪਰ ਹੁੰਦੇ ਨੇ। ਐਵੇਂ ਹੀ ਯੂਪੀਐਸਸੀ ਹੈ, ਐਵੇਂ ਹੋਰ ਵੀ ਬੜੇ ਸਾਰੇ ਬੋਰਡ ਨੇ। ਕਿ ਸਾਡੀ ਵੰਡੀ ਇੱਕ ਬੋਰਡ ਜਿਹਦੇ ਵਿੱਚ ਸਿਰਫ ਪੰਜਾਹ ਹਜ਼ਾਰ ਬੱਚਿਆਂ ਨੇ ਪੇਪਰ ਦਿੱਤਾ, ਉਹਨਾਂ ਦਾ ਹੀ ਰਿਜ਼ਲਟ ਹੀ ਨਹੀਂ ਕੱਢਿਆ ਜਾ ਸਕਦਾ? ਇਹ ਸਾਡਾ ਫੋਲਟ ਹੈ ਜਾਂ ਬੋਰਡ ਦਾ ਫੋਲਟ ਹੈ? ਟੈਕਨੀਕਲ ਫੋਲਟ ਜਿਹੜੇ ਹੁੰਦੇ ਨੇ, ਉਹ ਠੀਕ ਕੀਤੇ ਜਾ ਸਕਦੇ ਨੇ। ਉਹ ਉਹ ਹੁੰਦਾ ਕੋਈ ਦਸ ਦਿਨਾਂ ਦਾ ਟੈਕਨੀਕਲ ਫੋਲਟ, ਕੋਈ ਪੰਦਰਾਂ ਦਿਨਾਂ ਦਾ ਟੈਕਨੀਕਲ ਫੋਲਟ, ਸਾਲ ਸਾਲ ਦੇ ਟੈਕਨੀਕਲ ਫੋਲਟ ਥੋੜ੍ਹੀ ਹੋ ਸਕਦੇ ਨੇ ਜੀ। ਟੈਕਨੀਕਲ ਫੋਲਟ ਕੀ ਹੋ ਸਕਦਾ ਕਿ ਟੀ ਸੀ ਐਸ ਕੰਪਨੀ ਨੇ ਇਹਨਾਂ ਦਾ ਹਾਇਰ ਹੈ, ਕੋਈ ਕੋਈ ਪ੍ਰੋਬਲਮ ਹੈ ਜਾਂ ਕੁਝ ਵੀ ਹੋ ਸਕਦਾ, ਪਰ ਉਹਨੂੰ ਸੋਲਿਊਸ਼ਨ ਕੀਤਾ ਜਾ ਸਕਦਾ, ਪੰਦਰਾਂ ਦਿਨਾਂ ਦਾ ਸੋਲਿਊਸ਼ਨ ਹੋ ਜਾਂਦਾ। ਐਸਐਸਸੀ ਵਰਗੀਆਂ ਤੀਹ ਲੱਖ ਦੇ ਬੱਚਿਆਂ ਦੇ ਪੇਪਰ ਦੇ ਕੇ ਦੋ ਮਹੀਨਿਆਂ ਦੇ ਵਿੱਚ ਫਾਈਨਲ ਜੁਆਇਨਿੰਗ ਤੱਕ ਦੇ ਜਾਂਦੀਆਂ, ਤਿੰਨ ਤਿੰਨ ਮਹੀਨਿਆਂ ਦੇ ਵਿੱਚ, ਤੇ ਕੀ ਪੰਜਾਹ ਹਜ਼ਾਰ ਬੱਚਿਆਂ ਦਾ ਰਿਜ਼ਲਟ ਹੀ ਨਹੀਂ ਕੱਢਿਆ ਜਾ ਸਕਦਾ, ਜਿੰਦਾ ਸਾਰਾ ਕੁਝ ਹੋਇਆ ਪਿਆ ਹੈ, ਪੇਪਰ ਵੀ ਹੋ ਚੁੱਕਿਆ ਹੈ, ਉਸ ਤੋਂ ਬਾਅਦ ਫਿਜ਼ੀਕਲ ਮੈਜ਼ਰਮੈਂਟ ਟੈਸਟ ਵੀ ਹੋ ਗਿਆ, ਸਿਰਫ ਛੇ ਹਜ਼ਾਰ ਬੱਚਾ ਰਿਜ਼ਲਟ ਦੀ ਵੇਟਿੰਗ 'ਚ ਬੈਠਾ ਹੈ ਜੀ।
ਇੱਕ ਮੈਨੂੰ ਗੱਲ ਦੱਸੋ, ਕੁਝ ਦਿਨ ਪਹਿਲਾਂ ਵੀ, ਮੈਂ ਅਗਰ ਸਹੀ ਸਮਝ ਪਾ ਰਹੀ ਹਾਂ, ਕੁਝ ਦਿਨ ਪਹਿਲਾਂ ਵੀ ਤੁਸੀਂ ਚੰਡੀਗੜ੍ਹ ਆਏ ਸੀ, ਤੁਸੀਂ ਹੀ ਜਿਹੜਾ ਹੈੱਡਕੁਆਟਰ ਪੰਜਾਬ ਪੁਲਿਸ ਹੈ ਉਹਦੇ ਬਾਹਰ ਧਰਨਾ ਦਿੱਤਾ ਸੀ, ਤਦ ਵੀ ਤੁਸੀਂ ਲੋਕ ਅੰਦਰ ਗਏ ਸੀ, ਤਦ ਕੀ ਗੱਲਾਂ ਕਹੀਆਂ ਗਈਆਂ ਸੀ?
ਹਾਂਜੀ, ਛੱਬੀ ਦਸੰਬਰ ਨੂੰ ਲਾਸਟ ਟਾਈਮ ਅਸੀਂ ਆਏ ਸੀਗੇ, ਉਦੋਂ ਸਾਡੀ ਪੰਜ ਮੈਂਬਰ ਦੀ ਕਮੇਟੀ ਅੰਦਰ ਗਈ ਸੀ ਜੀ।
ਜੀ।
ਉਸ ਕਮੇਟੀ ਦੇ ਵਿੱਚ ਕੀ ਕੀ ਉੱਥੇ ਸਾਡੀ ਸਰ ਨਾਲ ਮੀਟਿੰਗ ਹੋਈ ਸੀਗੀ, ਆਈ ਜੀ ਸਰ ਨਾਲ। ਉਹਨਾਂ ਨੇ ਸਾਨੂੰ ਇਹ ਗੱਲ ਕਹੀ ਸੀ ਕਿ ਦਸ ਜਨਵਰੀ ਤੋਂ ਪਹਿਲਾਂ ਪਹਿਲਾਂ ਤੁਹਾਡਾ ਰਿਜ਼ਲਟ ਆ ਜਾਏਗਾ, ਤੁਹਾਡੇ ਰਿਜ਼ਲਟ ਉੱਤੇ ਪ੍ਰੋਸੈਸਿੰਗ ਚੱਲਦੀ ਪਈ ਹੈ। ਪਰ ਹੁਣ ਅੱਜ ਤੁਸੀਂ ਗਿਆਰਾਂ ਜਨਵਰੀ ਹੋ ਚੁੱਕੀ ਹੈ, ਦਸ ਜਨਵਰੀ ਤੋਂ ਪਹਿਲਾਂ ਪਹਿਲਾਂ ਦਾ ਸਾਨੂੰ ਲਾਰਾ ਲਾਇਆ ਗਿਆ ਸੀਗਾ, ਪਰ ਉਹਦੇ ਉੱਤੇ ਹਜੇ ਤੱਕ ਕੋਈ ਵੀ ਅਮਲ ਨਹੀਂ ਹੋਇਆ, ਕੋਈ ਵੀ ਰਿਜ਼ਲਟ ਨਹੀਂ ਨਿਕਲਿਆ ਸਾਡਾ। ਹੁਣ ਹੁਣ ਤੁਸੀਂ ਇਹ ਦੇਖੋ ਜੀ, ਇਹ ਅਸੀਂ ਹੁਣ ਕੀ ਲੈ ਕੇ ਚੱਲੀਏ? ਸਰਕਾਰ ਕਹਿੰਦੀ ਕਿ ਪੰਜਾਬ ਦੇ ਵਿੱਚ ਤੁਹਾਨੂੰ ਰੱਖਣਾ ਹੈ, ਅਸੀਂ ਫੋਰਨ ਮਾਈਗ੍ਰੇਟ ਨਹੀਂ ਹੋਣਾ, ਮਾਈਗ੍ਰੇਸ਼ਨ ਨਹੀਂ ਹੋਣੀ, ਬਟ ਪੰਜਾਬ ਦੇ ਵਿੱਚ ਅਸੀਂ ਕਿੱਦਾਂ ਰਹਿ ਜਾਂਗੇ? ਅਸੀਂ ਉਹ ਬੱਚੇ ਹਾਂ ਜਿਹੜੇ ਬ੍ਰਿਲੀਅੰਟ ਆ, ਜਿਹੜੀ ਕਰੀਮ ਹੈ ਇੱਥੋਂ ਦੀ। ਸਾਡੇ ਕੋਲ ਕੋਈ ਡਿਗਰੀ ਲੋਕਲ ਨਹੀਂ ਹੈਗੀ, ਕੋਈ ਮਤਲਬ ਸੌਰੀ ਲੋਕਲ ਨਹੀਂ, ਕੋਈ ਡਿਗਰੀ ਇੱਦਾਂ ਦੀ ਨਹੀਂ ਹੈਗੀ ਜਿਹੜੀ ਟੈਕਨੀਕਲ ਨਾ ਹੋਵੇ। ਸਾਡੇ ਕੋਲ ਟੈਕਨੀਕਲ ਇੰਟੈਲੀਜੈਂਸ ਸਿਸਟਮ ਦੇ ਵਿੱਚ ਟੈਕਨੀਕਲ ਕੰਪਿਊਟਰ ਸਾਇੰਸ ਵਾਲੇ ਬੱਚੇ ਆ।
ਜਿਹੜਾ ਇਨਵੈਸਟੀਗੇਸ਼ਨ ਡਿਪਾਰਟਮੈਂਟ ਹੈ, ਕਾਂਸਟੇਬਲ ਦੀ ਵੈਸੇ ਟਵੈਲਥ ਬੇਸ ਹੁੰਦੀ ਹੈ ਭਰਤੀ, ਲੇਕਿਨ ਜਿਹੜੀ ਸਾਡੇ ਵਾਲੀ ਭਰਤੀ ਆ ਉਹ ਗ੍ਰੈਜੂਏਸ਼ਨ ਬੇਸ ਆ, ਠੀਕ ਹੈ।
ਹੂੰ ਅੱਛਾ।
ਅਸੀਂ ਉਹ ਐਜੂਕੇਟਡ ਬੱਚੇ ਆ ਜਿਨ੍ਹਾਂ ਨੇ ਇਹ ਡ੍ਰੀਮ ਲਿਆ ਸੀਗਾ ਕਿ ਅਸੀਂ ਪੰਜਾਬ ਦੇ ਵਿੱਚ ਰਹਿ ਕੇ, ਇੱਥੇ ਰਹਿ ਕੇ ਆਪਦਾ ਰੋਜ਼ਗਾਰ ਕਰਾਂਗੇ, ਅਸੀਂ ਪੰਜਾਬ ਨੂੰ ਕੰਟਰੀਬਿਊਟ ਕਰਾਂਗੇ, ਜਿਹੜਾ ਅਸੀਂ ਇੱਥੋਂ ਲਿਆ ਹੈ ਅਸੀਂ ਨੂੰ ਵਾਪਸ ਦਿਆਂਗੇ। ਪਰ ਸਾਡੇ ਨਾਲ ਕੀ ਹੋ ਰਿਹਾ? ਇਦੋਂ ਚੰਗਾ ਜਿਹੜੇ ਸਾਡੇ ਨਾਲ ਦੇ ਸੀਗੇ, ਜਿਨ੍ਹਾਂ ਨੇ ਇਹ ਡਿਸੀਜਨ ਲਿਆ ਕਿ ਦੋ ਅਸੀਂ ਫੋਰਨ ਚਲੇ ਗਏ, ਉੱਥੇ ਜਾ ਕੇ ਸੈਟਲ ਹੋ ਗਏ, ਉਹਨਾਂ ਦੀਆਂ ਟੈਕਨੀਕਲ ਡਿਗਰੀਆਂ ਸੀ, ਉਹਨਾਂ ਨੂੰ ਵਧੀਆ ਜੌਬ ਮਿਲੀਆਂ, ਓਪਰਚੁਨਿਟੀ ਮਿਲੀਆਂ। ਕੀ ਪੰਜਾਬ ਦੇ ਵਿੱਚ ਇੱਦਾਂ ਦੀ ਓਪਰਚੁਨਿਟੀ ਮਿਲੂਗੀ? ਕੀ ਪੰਜਾਬ ਦੇ ਵਿੱਚ ਇਦਾਂ ਦਾ, ਜੇ ਇਦਾਂ ਦਾ ਸਿਚੁਏਸ਼ਨ ਰਹੀ ਕਿ ਹਰ ਇੱਕ ਭਰਤੀ ਦੇ ਵਿੱਚ ਤੁਹਾਨੂੰ, ਮੈਂ ਤਾਂ ਕਹਿੰਦਾ ਗਵਰਨਮੈਂਟ ਨੂੰ ਇੱਕ ਕੰਮ ਕਰ ਦੇਣ, ਗਵਰਨਮੈਂਟ ਨੋਟੀਫਿਕੇਸ਼ਨ ਜਾਰੀ ਕਰੇ, ਨੋਟੀਫਿਕੇਸ਼ਨ ਦੇ ਵਿੱਚ ਕੀ ਕਹੇ ਕਿ ਪਹਿਲਾਂ ਆਹ ਆਹ ਤਰੀਕ ਨੂੰ ਫਾਰਮ ਭਰੇ ਜਾਣਗੇ, ਦੂਜੀ ਤਰੀਕ ਨੂੰ ਆਹ ਪੇਪਰ ਹੋਏਗਾ, ਉਦੋਂ ਬਾਅਦ ਫਿਜ਼ੀਕਲ ਮੇਜ਼ਰਮੈਂਟ ਟੈਸਟ ਹੋਏਗੀ, ਤੇ ਉਦੋਂ ਬਾਅਦ ਚੌਥੀ ਚੀਜ਼ ਜ਼ਰੂਰ ਮੈਂਸ਼ਨ ਹੋਣੀ ਚਾਹੀਦੀ ਕਿ ਧਰਨਾ ਲਾਇਆ ਜਾਏਗਾ। ਬਿਨਾਂ ਧਰਨੇ ਤੋਂ ਤੁਹਾਡੀ ਤੁਹਾਡੀ ਜਿਹੜੀ ਜੁਆਇਨਿੰਗ ਜਿਹੜੀ ਪ੍ਰੋਸੈਸ ਹੈ ਉਹ ਕੰਪਲੀਟ ਨਹੀਂ ਹੁੰਦੀ। ਹੁਣ ਤੁਸੀਂ ਇਹ ਦੇਖੋ ਜੀ, ਬੱਚੇ ਉਹ ਫਤਿਹ ਫਿਰੋਜ਼ਪੁਰ ਤੋਂ, ਗੰਗਾ ਨਗਰ ਤੋਂ, ਕੋਈ ਬੱਚਾ ਪਠਾਨਕੋਟ ਤੋਂ ਉੱਥੋਂ ਆ ਰਿਹਾ, ਕਿੰਨੇ ਪੈਸੇ ਲਾ ਕੇ ਆ ਰਿਹਾ, ਫਾਈਨਾਂਸ ਵੀ ਖਤਮ ਹੋ ਰਿਹਾ, ਫਾਈਨੈਂਸ਼ੀਅਲ ਰਿਸੋਰਸਿਸ ਵੀ ਲੱਗ ਰਹੇ ਆ, ਇਮੋਸ਼ਨਲ ਵੀ ਰਿਸੋਰਸਿਸ ਕਿੱਦਾਂ ਲੱਗ ਰਿਹਾ।
ਹੂੰ
ਫੈਮਲੀਆਂ ਦੇ ਵਿੱਚ ਘਰੇ ਜਾਈਦੇ ਨੇ ਜੀ, ਘਰ ਦੇ ਕਹਿੰਦੇ ਨੇ ਐਤਕੀ ਕੀ ਬਣਿਆ, ਕੀ ਮੂੰਹ ਲੈ ਕੇ ਜਾਈਦਾ।
ਹੂੰ ਹੂੰ
ਇੱਥੇ ਆਣੇ ਆ, ਇੱਥੇ ਸਾਨੂੰ ਧਮਕੀਆਂ ਮਿਲਦੀਆਂ ਮਿਲਦੀਆਂ ਹੀ ਨੇ ਆਬਵੀਅਸਲੀ, ਤੁਸੀਂ ਇਕੱਠੇ ਕਰ ਲੈਂਦੇ ਆਈ ਵਾਰਾਂ, ਤੇ ਜੇ ਘਰੇ ਜਾਂਦੇ ਘਰੋਂ ਸਾਨੂੰ ਗਾਲਾਂ ਪੈਂਦੀਆਂ ਨੇ ਜੀ।
ਹੂੰ
ਅਸੀਂ ਨਾ ਉਹ ਕਹਿੰਦੇ ਧੋਬੀ ਦਾ ਘਰ, ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ, ਅਸੀਂ ਨਾ ਉਧਰ ਜੋਗੇ ਨਾ ਇੱਧਰ।
ਹੂੰ
ਘਰ ਦੇ ਕਹਿੰਦੇ ਨੇ ਕੋਈ ਪ੍ਰਾਈਵੇਟ ਜੋਬ ਕਰ ਲਓ। ਪ੍ਰਾਈਵੇਟ ਕੀ ਕਰ ਲਈ ਜੀ, ਅਸੀਂ ਟੀਚਿੰਗ ਕਰਦੇ ਜੀ, ਬਾਰਾਂ ਬਾਰਾਂ ਹਜ਼ਾਰ ਰੁਪਏ ਦੇ ਵਿੱਚ ਸਾਨੂੰ ਰੱਖਿਆ ਜੀ।
ਹੂੰ
ਇਹ ਵੀ ਉੱਨੀ ਹਜ਼ਾਰ ਨੌ ਸੌ ਰੁਪਏ ਦੀ ਬੇਸਿਕ ਪੇ ਆ, ਤਿੰਨ ਸਾਲ ਮਿਲਣੇ ਜੀ, ਪੂਰੀ ਸੈਲਰੀ ਨਹੀਂ ਇਹਦੇ 'ਚ ਮਿਲਣੀ ਤਿੰਨ ਸਾਲ, ਸਤਾਰਾਂ ਹਜ਼ਾਰ ਰੁਪਏ ਕੱਟ ਕਟਾ ਕੇ ਸਾਨੂੰ ਮਿਲੇਗਾ।
ਅੱਛਾ।
ਉਹਦੇ ਵਾਸਤੇ ਵੀ ਸਾਨੂੰ ਧਰਨੇ ਲਾਣੇ ਪੈ ਰਹੇ ਨੇ, ਤੇ ਉਹ ਵੀ ਇਹ ਨਹੀਂ ਕਿ ਅਸੀਂ ਕੋਈ ਨਲਾਇਕ ਹਾਂ ਜਾਂ ਕੁਛ, ਆਪਦੇ ਪੇਪਰ ਕਲੀਅਰ ਕੀਤੇ ਹੋਏ ਨੇ ਜੀ।
ਹੂੰ ਨਹੀਂ, ਮੈਨੂੰ ਇੱਕ ਗੱਲ ਇੱਕ ਗੱਲ ਦੱਸੋ ਕਿ ਜਿਸ ਵਕਤ ਤੁਸੀਂ ਪਿਛਲੀ ਵਾਰੀ ਮੀਟਿੰਗ ਕਰਕੇ ਆਏ, ਸੀਨੀਅਰ ਆਫੀਸ਼ੀਅਲਸ ਦੇ ਨਾਲ ਮੀਟਿੰਗ ਕਰਕੇ ਆਏ, ਕੀ ਤੁਸੀਂ ਕੋਸ਼ਿਸ਼ ਕੀਤੀ ਕਿ ਕਿਸੇ ਮੰਤਰੀ ਦੇ ਨਾਲ ਗੱਲ ਕੀਤੀ ਜਾਵੇ, ਸਰਕਾਰ ਦੇ ਵਿੱਚ ਜਾ ਕੇ ਗੱਲ ਕੀਤੀ ਜਾਵੇ?
ਹਾਂਜੀ ਹਾਂਜੀ
ਕਿਉਂਕਿ ਮੁੱਖ ਮੰਤਰੀ ਖੁਦ ਕਹਿੰਦੇ ਨੇ ਕਿ ਟੇਬਲ ਟਾਕ ਹਰ ਚੀਜ਼ ਦਾ ਹੱਲ ਹੈ, ਜੇਕਰ ਤੁਹਾਨੂੰ ਕਿਤੇ ਵੀ ਕੋਈ ਦਿੱਕਤ ਆਉਂਦੀ ਹੈ ਤੁਸੀਂ ਆ ਕੇ ਮੰਤਰੀ ਨਾਲ ਗੱਲ ਕਰੋ। ਈਵਨ ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਵੀ ਈਜ਼ੀਲੀ ਅਵੇਲੇਬਲ ਹਾਂ ਤੁਹਾਡੇ ਵਾਸਤੇ।
ਅਸੀਂ ਹਰੇਕ ਏਰੀਏ ਦੇ ਐਮ ਐਲ ਏ ਨੂੰ ਅਪਰੋਚ ਕੀਤੀ ਜੀ, ਅਸੀਂ ਉਹਨਾਂ ਨੂੰ ਲਿਖਤੀ ਮੰਗ ਪੱਤਰ ਵੀ ਦਿੱਤੇ ਨੇ, ਸਾਰੇ ਬੱਚਿਆਂ ਨੇ ਮੰਗ ਪੱਤਰ ਦਿੱਤੇ ਨੇ।
ਹੂੰ ਹੂੰ
ਮੇਰੇ ਕੋਲ ਈਮੇਲਸ ਨੇ ਜੀ, ਮੈਂ ਸੀ ਐਮ ਓ ਆਫਿਸ ਨੂੰ ਈਮੇਲਸ ਕੀਤੀਆਂ ਹੋਈਆਂ ਨੇ।
ਅੱਛਾ।
ਈਮੇਲਸ ਦੇ ਵਿੱਚ ਆਪਦੀ ਜਿਹੜੇ ਵੀ ਮੰਗ ਪੱਤਰ ਉਹ ਲਿਖਿਆ ਹੈ ਸਾਨੂੰ। ਇਹ ਇੱਕ ਆਫੀਸ਼ੀਅਲ ਤਰੀਕੇ ਨਾਲ ਤਾਂ ਅਸੀਂ ਇੱਦਾਂ ਹੀ ਅਪਰੋਚ ਕਰ ਸਕਦੇ ਹਾਂ ਸੀ ਐਮ ਓ ਆਫਿਸ ਨੂੰ।
ਹੂੰ
ਉਹਨਾਂ ਨੇ ਸਾਨੂੰ, ਅਸੀਂ ਫੋਨ ਕਰਕੇ ਪੁੱਛਿਆ, ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਇਹਦੇ ਥਰੂ ਆਓ, ਮੰਗ ਪੱਤਰ ਦਿਓ। ਅਸੀਂ ਸੀ ਐਮ ਓ ਆਫਿਸ ਨੂੰ ਕੀਤਾ, ਵਿੱਚ ਸੀ ਸੀ ਦੇ ਵਿੱਚ ਅਸੀਂ ਆਈ ਜੀ ਸਰ ਜਿਹੜੇ ਸਾਡੇ ਨੇ ਉਹਨਾਂ ਨੂੰ ਵੀ ਟੈਗ ਕੀਤਾ, ਈਮੇਲਸ ਭੇਜੀਆਂ, ਉਹਨਾਂ ਦੇ ਉਹਨਾਂ ਦੇ ਰਿਪਲਾਈ ਵੀ ਆਏ ਨੇ।
ਹੂੰ
ਉਹਨਾਂ ਦੇ ਰਿਪਲਾਈ ਕੀ ਆਏ ਨੇ ਕਿ ਜਿਹੜੀ ਤੁਹਾਡੀ ਕੰਪਲੇਂਟਸ ਆ ਉਹ ਟਰਾਂਸਫਰ ਕਰ ਦਿੱਤੀ ਗਈ ਆਈ ਜੀ ਪੁਲਿਸ ਹੈੱਡਕੁਆਟਰ।
ਅੱਛਾ।
ਉਹਦੇ ਉੱਤੇ ਅਜੇ ਤੱਕ ਕੋਈ ਸੋਲਿਊਸ਼ਨ ਨਹੀਂ ਆਇਆ।
ਹੂੰ
ਹੁਣ ਦੱਸੋ ਜੀ ਅਸੀਂ ਕਿਹਦੇ ਕੋਲ ਜਾਈਏ? ਸੀ ਐਮ ਓ ਆਫਿਸ ਨੂੰ ਕਹਿੰਦੇ ਜੀ ਉਹਨਾਂ ਦਾ ਆਪਦਾ ਐਮ ਐਲ ਏ ਨਹੀਂ ਮਿਲ ਸਕਦੇ, ਅਸੀਂ ਕਿੱਥੋਂ ਮਿਲ ਲਾਂਗੇ ਜੀ?
ਹੁਣ ਉਹਨਾਂ ਦੇ ਐਮਐਲਏ ਨੂੰ ਅਸੀਂ ਮਿਲੇ ਆ, ਸਾਰਿਆਂ ਨੂੰ ਅਸੀਂ ਮੰਗ ਪੱਤਰ ਦਿੱਤੇ ਆ, ਪਰ ਸਾਡੀ ਕੋਈ ਕਿਤੇ ਸੁਣਵਾਈ ਨਹੀਂ ਹੋ ਰਹੀ।
ਇੱਕ ਚੀਜ਼ ਹੋਰ ਆਉਂਦੀ ਹੈ, ਕਿਉਂਕਿ ਮੁੱਖ ਮੰਤਰੀ ਸਾਹਿਬ ਖੁਦ ਕਹਿੰਦੇ ਨੇ, ਕਹਿੰਦੇ ਪਿਛਲੀਆਂ ਜਿੰਨੀਆਂ ਭਰਤੀਆਂ ਹੋਈਆਂ ਉਹਦੇ 'ਚ ਬਥੇਰੀ ਵਾਰੀ ਰਿਟ ਪਟੀਸ਼ਨ ਪੈ ਜਾਂਦੀ ਹੈ, ਬਹੁਤ ਸਾਰੀਆਂ ਚੀਜ਼ਾਂ ਕਾਨੂੰਨੀ ਕਾਰਵਾਈ ਹੋਣ ਲੱਗ ਜਾਂਦੀ ਹੈ। ਕਹਿੰਦੇ ਮੇਰੀ ਕੋਸ਼ਿਸ਼ ਹੈ ਕਿ ਜਿਨ੍ਹਾਂ ਨੂੰ ਵੀ ਮੇਰੀ ਸਰਕਾਰ ਦੇ ਵਿੱਚ ਨੌਕਰੀ ਮਿਲੇ ਉਹਨਾਂ ਉੱਤੇ ਕੋਈ ਕਾਨੂੰਨੀ ਕਾਰਵਾਈ ਨਾ ਹੋਵੇ। ਕਹਿੰਦੇ ਮੈਨੂੰ ਸਮਾਂ ਜ਼ਰੂਰ ਲੱਗਦਾ ਹੈ, ਲੇਕਿਨ ਮੈਂ ਹਰ ਚੀਜ਼ ਦਾ ਹੱਲ ਲੱਭ ਕੇ ਕਿ ਪੱਕੀ ਨੌਕਰੀ ਸਹੀ ਢੰਗ ਦੇ ਨਾਲ ਮਿਲੇ। ਹੋ ਸਕਦਾ ਤੁਹਾਡੇ ਵਿੱਚ ਵੀ ਉਹ ਚੀਜ਼ਾਂ ਹੋ ਰਹੀਆਂ ਹੋਣ ਕਿ ਟੈਕਨੀਕਲੀ ਜਾਂ ਹੋਰ ਕਹਿ ਲਓ ਲੀਗਲੀ ਆਸਪੈਕਟ ਜਿਹੜੇ ਨੇ ਦੇਖੇ ਜਾ ਰਹੇ ਹੋਣ।
ਹਜੇ ਤੱਕ ਇਸ ਭਰਤੀ ਦੇ ਉੱਤੇ ਕੋਈ ਵੀ ਰਿਟ ਨਹੀਂ ਲੱਗੀ ਹੋਈ, ਪਹਿਲਾ ਨੰਬਰ ਮੈਂ ਤੁਹਾਨੂੰ ਕਨਫਰਮ ਕਰ ਦੇਣਾ ਜੀ। ਦੂਜੀ ਚੀਜ਼, ਜੇ ਕਿਤੇ ਇਹ ਤਾਂ ਇੱਕ ਹੀ ਪੇਪਰ ਸੀਗਾ, ਜੇ ਕਿਤੇ ਇਹਦੇ 'ਚ ਪ੍ਰੀਲਿਮਸ, ਮੇਨਸ ਤੇ ਅਗਾਂਹ ਕਿਤੇ ਇੰਟਰਵਿਊ ਵੀ ਹੁੰਦਾ ਨਾ ਜੀ ਤਿੰਨ ਸਾਲ, ਫਿਰ ਤਾਂ ਇਸ ਇਹ ਟੈਕਨੀਕਲਟੀਆਂ ਨੂੰ ਪੂਰੀਆਂ ਕਰਦੇ ਕਰਦੇ ਤਾਂ ਦਸ ਸਾਲ ਲੱਗ ਜਾਣੇ ਸੀ।
ਹੂੰ ਹੂੰ
ਫਿਰ ਤਾਂ ਸਾਨੂੰ ਦਸ ਸਾਲ ਤੱਕ ਵੇਟ ਕਰਨੀ ਚਾਹੀਦੀ ਸੀ। ਇੱਕ ਟਾਈਮ ਬਾਉਂਡ ਵੀ ਤਾਂ ਹੋਣਾ ਚਾਹੀਦਾ ਨਾ।
ਹੂੰ
ਕੈਲੰਡਰ ਦਾ ਮਤਲਬ ਕੀ ਹੈ? ਕੈਲੰਡਰ ਦਾ ਮਤਲਬ ਕੀ ਹੈ ਕਿ ਅੱਜ ਨੋਟੀਫਿਕੇਸ਼ਨ ਆਊਟ ਹੋਈ ਹੈ, ਇੰਨੀ ਤਰੀਕ ਨੂੰ ਪੇਪਰ ਹੈ, ਇੰਨੀ ਤਰੀਕ ਨੂੰ ਰਿਜ਼ਲਟ ਆ। ਜੇ ਟੈਕਨੀਕਲ ਫੋਲਟ ਦਾ ਬਹਾਨਾ ਲਾਉਂਦੇ ਰਹਿਣਗੇ ਤਾਂ ਅਸੀਂ ਤਾਂ ਫਿਰ ਇੱਥੇ ਜੋਗੇ ਬਹਿ ਜਾਂਗੇ ਜੀ।
ਹੂੰ
ਕੱਲ੍ਹ ਨੂੰ ਕਹਿ ਦੇਣਗੇ ਜੀ ਕਿਸੇ ਨੇ ਕੋਰਟ ਕੇਸ ਕਰਤਾ, ਕੁਛ ਕਰਤਾ, ਲੇਕਿਨ ਇਸ ਪਰਚੇ ਤੇ ਕੋਈ ਕੋਰਟ ਕੇਸ ਹੈ ਨਹੀਂ, ਇਹ ਮੈਂ ਕਨਫਰਮ ਕਰ ਦੇਣਾ ਜੀ ਤੁਹਾਨੂੰ।
ਹੂੰ
ਲੇਕਿਨ ਇਹ ਟੈਕਨੀਕੈਲਟੀਆਂ ਇੱਕ ਮਹੀਨੇ ਦਾ ਕੰਮ ਹੁੰਦਾ, ਐਡੀ ਐਡੀ ਲੀਗਲ ਟੀਮ ਕਾਹਦੇ ਵਾਸਤੇ ਰੱਖੀਆਂ ਹੋਈਆਂ ਨੇ ਜੀ?
ਹੂੰ
ਜੇ ਲੀਗਲ ਟੀਮ ਐਡੀ ਐਡੀਆਂ ਬਣਾਈਆਂ, ਉਹਨਾਂ ਦਾ ਕੰਮ ਕੀ ਹੈ? ਟੈਕਨੀਕਲ ਫੋਲਟ ਨੂੰ ਤਾਂ ਦੂਰ ਕਰਨਾ ਹੈ ਨਾ ਜੀ।
ਬਿਲਕੁਲ।
ਤੇ ਜੇ ਦੋ ਦੋ ਸਾਲ ਹੀ ਲਾ ਦੇਣਗੇ, ਫਿਰ ਇਹੋ ਜਿਹੀ ਲੀਗਲ ਟੀਮ ਦਾ ਕਰਨਾ ਵੀ ਕੀ ਹੈ ਜੀ?
ਹੂੰ ਹੋਰ ਜਿਹੜੇ ਹੋਰ ਜਿਹੜੇ ਇੱਥੇ ਨੌਜਵਾਨ ਨੇ ਉਹਨਾਂ ਨਾਲ ਵੀ ਮੌਜੂਦ ਕਰਦੇ ਹਾਂ, ਖਾਸ ਕਰ ਕੁੜੀਆਂ ਦੇ ਨਾਲ ਵੀ ਗੱਲ ਕਰਾਂਗੇ, ਕਿਉਂਕਿ ਦੂਰ ਦੂਰੋਂ ਆਈਆਂ ਨੇ ਇਹ ਕੁੜੀਆਂ ਔਰ ਇਹਨਾਂ ਨੇ ਵੀ ਪੇਪਰ ਭਰਿਆ ਸੀਗਾ।
ਫਿਰ ਤਾਂ ਉਹਦੇ ਤੇ ਟਰਾਂਸਫਾਰਮ ਲਿਆਓ।
ਗੱਲਬਾਤ ਕਰਦੇ ਹਾਂ। ਕਿੱਥੋਂ ਦੀ ਆਏ ਹੋ ਤੁਸੀਂ?
ਮੈਮ, ਮੈਂ ਲੁਧਿਆਣਾ ਤੋਂ ਆਈ ਹਾਂ।
ਕੀ ਨਾਮ ਕੀ ਹੈ ਤੁਹਾਡਾ?
ਗਗਨਦੀਪ ਕੌਰ।
ਗਗਨ, ਕਿੰਨਾ ਕੁ ਚਿਰ ਹੋ ਗਿਆ ਸਾਰੇ ਪ੍ਰੋਸੈਸ ਨੂੰ ਚੱਲਦੇ ਹੋਏ, ਕਿੰਨੀ ਕੁ ਵਾਰੀ ਇੱਥੇ ਤੱਕ ਆਉਣਾ ਪੈ ਗਿਆ, ਕੀ ਹਾਲਾਤ ਨੇ, ਕੀ ਸਿਚੁਏਸ਼ਨ ਨਜ਼ਰ ਆ ਰਹੀ ਹੈ?
ਮੈਮ ਮੈਮ ਅਸੀਂ ਦਸੰਬ ਦੋ ਹਜ਼ਾਰ ਇੱਕੀ ਤੋਂ ਵੇਟ ਕਰ ਰਹੇ ਹਾਂ। ਪੇਪਰ ਦਿੱਤਾ, ਉਦੋਂ ਕੈਂਸਲ ਹੋ ਗਿਆ। ਉਸ ਤੋਂ ਬਾਅਦ ਦੁਬਾਰਾ ਦੋ ਹਜ਼ਾਰ ਬਾਈ ਦੇ ਵਿੱਚ ਪੇਪਰ ਹੋਇਆ, ਉਦੋਂ ਅਸੀਂ ਪੇਪਰ ਦਿੱਤਾ, ਦੁਬਾਰਾ ਸਟੱਡੀ ਕੀਤੀ।
ਹੂੰ
ਉਸ ਤੋਂ ਬਾਅਦ ਦੋ ਹਜ਼ਾਰ ਲਾਈਕ ਫਿਰ ਲਾਸਟ ਦੇ ਵਿੱਚ ਸਾਡਾ ਟਰਾਇਲ ਹੋਇਆ।
ਹੂੰ
ਹਾਂ, ਉਸ ਤੋਂ ਬਾਅਦ ਮੈਮ ਅਸੀਂ ਰਿਜ਼ਲਟ ਦੀ ਹੀ ਵੇਟ ਕਰ ਰਹੇ ਹਾਂ। ਕਦੇ ਇਸ ਮੰਥ ਆ ਰਿਹਾ, ਇੰਨੀ ਤਰੀਕ ਨੂੰ ਆ ਰਿਹਾ, ਸਟਾਰਟਿੰਗ 'ਚ ਆ ਰਿਹਾ, ਮਿਡ 'ਤੇ ਆ ਰਿਹਾ, ਐਂਡ 'ਚ ਆ ਰਿਹਾ, ਇਹੀ ਸਭ ਚੱਲ ਰਿਹਾ।
ਹੂੰ ਤੇ ਘਰ ਵਾਲੇ ਕੀ ਕਹਿੰਦੇ ਨੇ, ਪਰਿਵਾਰ ਵਾਲੇ ਕੀ ਕਹਿੰਦੇ ਨੇ?
ਉਹ ਰਿਜ਼ਲਟ ਹੀ ਪੁੱਛ ਰਿਹਾ ਕਿ ਕਦੋਂ ਆ ਰਿਹਾ। ਉਦੋਂ ਨਾਲ ਵੀ ਅਸੀਂ ਲਾਰਾ ਲਗਾ ਦਿੰਦੇ ਹਾਂ ਕਿ ਦਸ ਤਰੀਕ ਨੂੰ ਆ ਰਿਹਾ ਹੈ, ਫਿਰ ਪੁੱਛਦੇ ਆ ਦਸ ਤਰੀਕ ਤਾਂ ਲੰਘ ਗਈ, ਹੁਣ ਕਦੋਂ ਆ ਰਿਹਾ?
ਹੂੰ
ਫਿਰ ਨੈਕਸਟ ਡੇਟ ਦਿੱਤੀ ਜਾ ਰਹੀ ਹੈ ਸਾਨੂੰ, ਕੋਈ
ਹੂੰ ਹੂੰ
ਮੈਮ ਹੁਣ ਤਾਂ ਹੁਣ ਤਾਂ ਮੈਮ ਆਉਣ ਹੀ ਨਹੀਂ ਦੇ ਰਹੇ ਹੈਗੇ ਪੇਰੈਂਟਸ ਘਰ ਤੋਂ।
ਰਿਜ਼ਲਟ ਦਿੱਤਾ ਹੀ ਨਹੀਂ ਜਾ ਰਿਹਾ।
ਹੂੰ
ਉਹ ਕਹਿ ਰਹੇ ਆ ਕਿ ਉਹ ਤੁਹਾਨੂੰ ਬਾਰ-ਬਾਰ ਤਰੀਕ ਦੇ ਰਹੇ ਆ, ਕਦੇ ਕੋਈ ਤਰੀਕ। ਮੈਮ ਪੰਜਵੀਂ ਵਾਰ ਆਈ ਹਾਂ ਮੈਮ ਮੈਂ ਇੱਥੇ।
ਹੂੰ
ਮੈਮ ਫਿਰ ਸਾਨੂੰ ਇੱਦਾਂ ਹੀ ਵੀ ਹਰਾਸਮੈਂਟ ਹੋ ਰਹੀ ਹੈ ਸਾਨੂੰ ਬਹੁਤ ਜ਼ਿਆਦਾ, ਇੰਨੀ ਜ਼ਿਆਦਾ ਫਰਸਟ੍ਰੇਸ਼ਨ।
ਹੂੰ
ਅਸੀਂ ਕਰ ਵੀ ਕੀ ਸਕਦੇ? ਅਸੀਂ ਸਿਰਫ ਇਹਨਾਂ ਨੂੰ ਇਹੀ ਕਹਿ ਸਕਦੇ ਵੀ ਸਾਡੇ ਨਾਲ ਇਨਸਾਫ ਕਰਿਆ ਜਾਵੇ। ਮੈਮ ਅਸੀਂ ਕਿਹੜਾ ਕਹਿ ਰਹੇ ਵੀ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਜਾਂ ਕੁਛ ਵੀ ਕਰ ਰਹੇ ਹਾਂ ਨਾ। ਅਸੀਂ ਇਹਨਾਂ ਨਾਲ ਇੱਦਾਂ ਗੱਲ ਕਰ ਰਹੇ ਵੀ ਸਾਡੇ ਨਾਲ ਸਾਨੂੰ ਚਲੋ ਕੁਛ ਦੱਸੇ ਤਾਂ ਸਹੀ ਵੀ ਕੀ ਪ੍ਰੋਬਲਮ ਆ। ਕੋਈ ਰਿਟਨ ਨਹੀਂ ਹੈਗੀ।
ਹੂੰ
ਸਰ ਕਦੇ ਕਹਿ ਦਿੰਦੇ ਆ ਵੀ ਸਰ ਕਹਿ ਦਿੰਦੇ ਆ ਵੀ ਡੀ ਜੀ ਪੀ ਸਰ ਦੇ ਸਾਈਨ ਰਹਿੰਦੇ ਕਰਨ ਨੂੰ, ਕਦੇ ਕਹਿ ਦਿੰਦੇ ਕੋਈ ਟੈਕਨੀਕਲ ਇਸ਼ੂ ਆ, ਕੁਛ ਆ। ਮੈਮ ਮਤਲਬ ਅੱਜ ਕੱਲ੍ਹ ਹੁਣ ਪੀ ਸੀ ਦਾ ਯੁੱਗ ਹੈ
ਕਲੈਰੀਫਾਈ।
ਹੂੰ
ਨਾ, ਇਸ ਟਾਈਮ 'ਚ ਅਸੀਂ ਇਹ ਤਾਂ ਨਹੀਂ ਕਹਿ ਸਕਦੇ ਵੀ ਇੱਕ ਰਿਜ਼ਲਟ ਕੱਢਣ ਨੂੰ ਇੱਕ ਸਾਲ ਲੱਗ ਜੂਗਾ।
ਹੂੰ
ਮੈਮ, ਸਿਰਫ ਇਹਨਾਂ ਨੇ ਛੇ ਹਜ਼ਾਰ ਬੱਚਿਆਂ 'ਚੋਂ ਦੋ ਹਜ਼ਾਰ ਬੱਚੇ ਸਿਲੈਕਟ ਕਰਨੇ ਆ।
ਅੱਛਾ।
ਅਤੇ ਛੇ ਹਜ਼ਾਰ ਬੱਚਿਆਂ ਦਾ ਟਰਾਇਲ ਹੋਇਆ ਵਾ, ਉਹਦੇ 'ਚੋਂ ਇਹਨਾਂ ਨੇ ਦੋ ਦੋ ਹਜ਼ਾਰ ਬੱਚੇ ਕਰਨੇ ਸਿਲੈਕਟ, ਉਹਦੇ ਲਈ ਇਹਨਾਂ ਨੇ ਇੱਕ ਸਾਲ ਤੋਂ ਉੱਤੇ ਟਾਈਮ ਲਗਾ ਤਾ।
ਕੀ ਤੁਸੀਂ ਨਾਲ ਕੋਈ ਪ੍ਰਾਈਵੇਟ ਜੌਬ ਵੀ ਕਰ ਰਹੇ ਹੋ? ਕਿਉਂਕਿ ਇੰਨਾ ਲੰਮਾ ਸਮਾਂ ਹੋ ਗਿਆ, ਨੌਕਰੀ ਸਭ ਨੂੰ ਚਾਹੀਦੀ ਹੁੰਦੀ ਹੈ, ਤਨਖਾਹ ਚਾਹੀਦੀ ਹੈ। ਕੀ ਪ੍ਰਾਈਵੇਟ ਜੌਬਸ ਦੇ ਵਿੱਚ ਵੀ ਹੋ?
ਹਾਂਜੀ। ਨਹੀਂ ਮੈਮ, ਅਸੀਂ ਘਰਾਂ ਟਿਊਸ਼ਨਸ ਵਗੈਰਾ, ਜਿਵੇਂ ਮੈਂ ਐਮ ਐਸ ਸੀ ਮੈਥਮੈਟਿਕਸ ਕਰੀ ਹੋਈ ਆ ਅਤੇ ਅਸੀਂ ਟਿਊਸ਼ਨਸ ਵਗੈਰਾ ਕਰਦੇ ਆ ਨਾ ਘਰਾਂ, ਅਤੇ ਮਤਲਬ ਅਸੀਂ ਮੈਰਿਡ ਆ, ਅਸੀਂ ਘਰ ਵੀ ਦੇਖਣਾ ਨਾ।
ਹੂੰ ਹੂੰ ਹੂੰ
ਫਿਰ ਅਸੀਂ ਹੁਣ ਪ੍ਰਾਈ ਜਿੱਦਾਂ ਹੁਣ ਪ੍ਰਾਈਵੇਟ ਅਸੀਂ ਟੀਚ ਹੀ ਕਰ ਸਕਦੇ, ਹੋਰ ਕੀ ਕਰ ਸਕਦੇ ਹਾਂ ਨਾ ਜ਼ਿਆਦਾ।
ਹੂੰ ਹੂੰ
ਬਾਹਰ ਇੱਥੇ ਵੀ ਹੁਣ ਕਿੰਨੀ ਵਾਰੀ ਸਾਨੂੰ ਆਉਣਾ ਪੈਂਦਾ। ਹੁਣ ਜੇ ਅਸੀਂ ਪ੍ਰਾਈਵੇਟ ਜੋਬ ਕਰਦੇ ਹਾਂ, ਸਾਨੂੰ ਉੱਥੇ ਛੁੱਟੀਆਂ ਤਾਂ ਮਿਲਣੀਆਂ ਨਹੀਂ ਹੈਗੀਆਂ ਇੰਨੀਆਂ ਵੀ ਅਸੀਂ ਇੱਥੋਂ ਛੁੱਟੀਆਂ ਕਰ ਕਰਕੇ ਇੱਥੇ ਹੈੱਡਕੁਆਟਰ 'ਚ ਇਹਨਾਂ ਦੇ ਤਰਲੇ ਕਰੀਏ, ਸਾਡਾ ਰਿਜ਼ਲਟ ਕੱਢੋ, ਰਿਜ਼ਲਟ ਕੱਢੋ।
ਹੂੰ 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 ਤੁਸੀਂ ਗੱਲ ਕਰ ਰਹੇ ਸੀਗੇ, ਤੁਸੀਂ ਕਹਿ ਰਹੇ ਸੀ ਫਰਸਟ੍ਰੇਸ਼ਨ ਹੈਗੀ ਹੈ, ਬਹੁਤ ਸਾਰੀਆਂ ਚੀਜ਼ਾਂ ਦਿਮਾਗ ਦੇ ਵਿੱਚ ਚੱਲਦੀਆਂ ਨੇ। ਕੀ ਕੀ ਚੀਜ਼ਾਂ ਹੋ ਰਹੀਆਂ ਨੇ ਮਾਨਸਿਕ ਪੱਧਰ ਤੇ, ਫਿਜ਼ੀਕਲੀ, ਮੈਂਟਲੀ ਕੀ ਕੀ ਚੀਜ਼ਾਂ ਚੱਲ ਰਹੀਆਂ?
ਹਾਂਜੀ ਮੈਮ, ਮੈਂਟਲੀ ਬਹੁਤ ਜ਼ਿਆਦਾ ਹਰਾਸ ਹੋ ਰਹੇ ਆ। ਸਾਨੂੰ ਇੱਕ ਵਾਰੀ ਇੱਕ ਕਨਫਰਮ ਕਰ ਦੇਣ ਕਿ ਅਸੀਂ ਇਨ ਹੈ ਜਾਂ ਆਊਟ ਹੈ, ਫਿਰ ਅਸੀਂ ਅਗਲੇ ਪੇਪਰਾਂ ਦੀ ਤਿਆਰੀ ਕਰੀਏ, ਅਸੀਂ ਆਪਣਾ ਕਿਤੇ ਹੋਰ ਫਿਊਚਰ ਬਾਰੇ ਹੋਰ ਕੋਈ ਸਾਡੇ ਜਿਹੜੇ ਪਲੈਨਸ ਆ, ਅਸੀਂ ਉਹਨਾਂ ਨੂੰ ਕਿਤੇ ਦੇਖੀਏ।
ਹੂੰ ਹੂੰ ਕੀ ਹੋਰ ਕੀ ਪਲਾਨਸ ਜਿਹੜੇ ਨੇ, ਕਿਉਂਕਿ ਆਲਟਰਨੇਟਿਵ ਸੋਲੂਸ਼ਨ ਕੀ ਲੱਗਦੇ ਨੇ? ਕਿਉਂਕਿ ਇਹਦੇ ਵਾਸਤੇ ਵੀ ਮਿਹਨਤ ਕੀਤੀ ਹੈ, ਅੱਗੇ ਹੋਰ ਵੀ ਮਿਹਨਤ ਕਰਨੀ ਪਏਗੀ।
ਮੈਮ, ਹੋਰ ਕੋਈ ਐਗਜ਼ਾਮ ਆ ਰਿਹਾ, ਅਸੀਂ ਉਹਦੇ ਲਈ ਪ੍ਰੀਪੇਅਰ ਹੋਈਏ। ਸਾਨੂੰ ਇੱਕ ਵਾਰੀ ਮਤਲਬ ਸ਼ੋਰਿਟੀ ਦੇ ਦੇਣ ਕਿ ਅਸੀਂ ਇਨ ਹੋ ਰਹੇ ਹਾਂ ਜਾਂ ਆਊਟ ਹੈ, ਅਤੇ ਸਾਡੇ ਵਾਰ ਵਾਰ ਚੱਕਰ ਨਾ ਲੱਗਣ।
ਹੂੰ ਹੂੰ
ਅਸੀਂ ਹੁਣ ਇੰਨੀ ਠੰਡ ਦੇ ਵਿੱਚ ਦੂਰੋਂ ਦੂਰੋਂ ਆਏ ਹੋਏ ਹਾਂ।
ਹੂੰ ਤੁਹਾ- ਤੁਹਾਡਾ ਕੀ ਕਹਿਣਾ? ਕਿੱਥੋਂ ਆਏ ਹੋ ਪਹਿਲੇ ਤੁਸੀਂ ਇਹ ਦੱਸੋ?
ਮੈਮ, ਮਾਨਸਾ ਤੋਂ ਆਏ ਹਾਂ ਜੀ।
ਮਾਨਸਾ ਤੋਂ ਆਏ ਹੋ ਕਿ ਕਿੰਨੇ ਲੰਮੇ ਸਮੇਂ ਤੋਂ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਜੂਝ ਰਹੇ ਹੋ? ਘਰ ਵਾਲੇ ਕੀ ਕਹਿੰਦੇ ਨੇ, ਕੀ ਸਥਿਤੀ ਹੈ ਤੁਹਾਡੀ?
ਮੈਮ, ਦੋ ਹਜ਼ਾਰ ਇੱਕੀ ਤੋਂ ਪੇਪਰ ਹੋਇਆ ਸੀ, ਦੋ ਹਜ਼ਾਰ ਬਾਈ ਦੇ ਵਿੱਚ ਦੁਬਾਰਾ ਹੋਇਆ। ਅਸੀਂ ਇੱਥੇ ਹੈੱਡਕੁਆਟਰ ਵੀ ਕਾਫੀ ਵਾਰ ਆ ਚੁੱਕੇ ਹਾਂ। ਛੋਟੇ ਛੋਟੇ ਬੱਚੇ ਮੈਮ, ਉਹਨਾਂ ਨੂੰ ਵੀ ਘਰੇ ਛੱਡ ਕੇ ਆਉਣਾ ਪੈਂਦਾ। ਐਟਲੀਸਟ ਸਾਨੂੰ ਇੰਨਾ ਤਾਂ ਪਤਾ ਲੱਗਿਆ ਅਗਰ ਰਿਜ਼ਲਟ ਆਵੇ ਵੀ ਅਸੀਂ ਜੋਬ ਕਰਨ ਲਈ ਕੈਪੇਬਲ ਹੈਗੇ ਹਾਂ ਜਾਂ ਨਹੀਂ ਹੈਗੇ, ਸਾਨੂੰ ਆਪਣਾ ਪਤਾ ਲੱਗੇ ਵੀ ਅਸੀਂ ਮੈਰਿਟ 'ਚ ਆਉਂਦੇ ਹਾਂ ਜਾਂ ਨਹੀਂ ਆਉਂਦੇ।
ਹੂੰ
ਮੈਮ, ਐਕਚੁਅਲੀ ਸਾਨੂੰ ਰਿਜ਼ਲਟ ਦੇ ਕਰਕੇ ਇਹ ਨਹੀਂ ਪਤਾ ਲੱਗ ਰਿਹਾ ਵੀ ਅਸੀਂ ਇਸ ਦੇ ਵਿੱਚ ਆਪਣਾ ਕ ਹੈਗੇ ਹਾਂ ਐਲੀਜੀਬਲ ਜਾਂ ਨਹੀਂ ਹੈਗੇ।
ਹੂੰ
ਅਗਰ ਰਿਜ਼ਲਟ ਆਉਂਦਾ, ਐਟਲੀਸਟ ਐਟਲੀਸਟ ਅਸੀਂ ਮੈਮ ਅੱਗੇ ਕਿਸੇ ਹੋਰ ਪੇਪਰ ਦੀ ਤਿਆਰੀ ਤਾਂ ਕਰੀਏ। ਅਗਰ ਅਸੀਂ ਐਲੀਜੀਬਲ ਹੈਗੇ ਹਾਂ ਤਾਂ ਵੈਲ ਐਂਡ ਗੁੱਡ, ਅਦਰਵਾਈਜ਼ ਅਸੀਂ ਕਿਸੇ ਹੋਰ ਪੇਪਰ ਲਈ ਅੱਗੇ ਤਿਆਰੀ ਕਰੀਏ ਮੈਮ।
ਨਹੀਂ, ਤੁਹਾਨੂੰ ਨਹੀਂ ਲੱਗਦਾ ਕਿ ਜਿਹੜੀ ਤੁਹਾਡੇ ਨਾਲ ਹੀ ਗੱਲ ਕਰਦੇ, ਤੁਹਾਨੂੰ ਨਹੀਂ ਲੱਗਦਾ ਜਿਵੇਂ ਤੁਹਾਡੇ ਸਾਥੀ ਕਹਿ ਰਹੇ ਨੇ ਕਿ ਕਿਸੇ ਹੋਰ ਪੇਪਰ ਦੇ ਲਈ ਅਸੀਂ ਤਿਆਰੀ ਕਰੀਏ, ਜੇਕਰ ਅਸੀਂ ਐਲੀਜੀਬਲ ਹੈਗੇ ਆ ਤੇ ਸਾਨੂੰ ਦੱਸ ਦਿਓ, ਨਹੀਂ ਤਾਂ ਅਸੀਂ ਕਿਸੇ ਹੋਰ ਪੇਪਰ ਦੀ ਤਿਆਰੀ ਕਰੀਏ। ਮੁੱਖ ਮੰਤਰੀ ਤਾਂ ਕਹਿੰਦੇ ਨੇ, ਕਹਿੰਦੇ ਕਿ ਤੁਸੀਂ ਅਗਰ ਇੱਕ ਜੌਬ ਮਿਲ ਵੀ ਗਈ ਤਾਂ ਵੀ ਤੁਸੀਂ ਦੂਜੇ ਵਾਸਤੇ ਤਿਆਰੀ ਕਰੋ ਤਾਂ ਕਿ ਤੁਸੀਂ ਅੱਗੇ ਵੱਧ ਸਕੋ। ਤੁਹਾਨੂੰ ਨਹੀਂ ਲੱਗਦਾ ਉਡੀਕ ਦੇ ਨਾਲ ਨਾਲ ਤਿਆਰੀ ਕਰਨੀ ਜ਼ਰੂਰੀ ਹੈ?
ਮੈਮ, ਉਡੀਕ ਦੇ ਨਾਲ ਤਿਆਰੀ ਕਰਨੀ ਜ਼ਰੂਰੀ ਹੈ, ਬਟ ਪਿਛਲੇ ਜੋ ਰਿਜ਼ਲਟ ਆ ਉਹਨਾਂ ਨੂੰ ਜ਼ਰੂਰ ਦੇਣਾ ਚਾਹੀਦਾ ਜੀ, because ਕਿ ਜੇਕਰ ਪਿਛਲੇ ਰਿਜ਼ਲਟ ਆਉਣਗੇ ਤਾਂ ਹੀ ਬੰਦਾ ਅਗਲੇ ਦੀ ਪ੍ਰੈਪਰੇਸ਼ਨ ਉਸ ਟਾਈਪ ਨਾਲ ਕਰ ਪਾਏਗਾ, ਅਦਰਵਾਈਜ਼ ਕਨਸਨਟਰੇਸ਼ਨ ਬ੍ਰੇਕ ਹੁੰਦੀ ਹੈ ਸਟੱਡੀ ਦੇ।
ਹੂੰ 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 ਬਿਲਕੁਲ, ਦੇਖੋ ਇਹ ਨੌਜਵਾਨਾਂ ਦੇ ਨਾਲ ਅਸੀਂ ਗੱਲਬਾਤ ਕਰ ਰਹੇ ਸੀ, ਲੇਕਿਨ ਹੁਣ ਇਹਦਾ ਹੱਲ ਕੀ ਹੈ, ਕੀ ਚਾਹੁੰਦੇ ਨੇ, ਕਿਉਂ ਇੱਥੇ ਇਕੱਠੇ ਹੋਏ ਨੇ? ਅੱਛਾ ਸਰ, ਜਿਸ ਵਕਤ ਅਸੀਂ ਗੱਲ ਕਰ ਰਹੇ ਸੀਗੇ ਕਿ ਇਹ ਹੁਣ ਤੁਹਾਡੇ ਕੋਲ, ਤੁਹਾਨੂੰ ਕੀ ਲੱਗਦਾ ਕਿ ਕੀ ਹੁਣ ਹੱਲ ਕੀ ਹੈ? ਤੁਸੀਂ ਦੋ ਤਿੰਨ ਵਾਰ ਇੱਥੇ ਇਕੱਠੇ ਹੋ ਲਏ, ਕੀ ਲੱਗਦਾ ਕਿ ਅੱਜ ਇਕੱਠੇ ਹੋ ਕੇ ਕੀ ਹੱਲ ਨਿਕਲ ਕੇ ਆਏਗਾ?
ਅੱਜ ਸਾਨੂੰ ਅਸੀਂ ਦੇਖਦੇ ਹਾਂ ਜੀ, ਦੇਖੋ ਮੀਟਿੰਗ ਦੀ ਹੋਏਗੀ ਹੁਣ ਕਿ ਕਿਹਦੇ ਨਾਲ ਮੀਟਿੰਗ ਹੁੰਦੀ ਹੈ।
ਹੂੰ
ਅਸੀਂ ਆਖਿਆ ਵੀ ਡੀ ਜੀ ਪੀ ਸਰ ਨਾਲ ਸਾਡੀ ਮੀਟਿੰਗ ਹੋ ਜੇ, ਉਹਨਾਂ ਤੋਂ ਸਾਨੂੰ ਪਤਾ ਲੱਗ ਜਾਏਗਾ ਵੀ ਅਗਾਂਹ ਤੋਂ ਕੀ ਕਿੰਨੇ ਦਾ ਟਾਈਮ ਲੱਗੂਗਾ ਜਾਂ ਕੀ ਹੁੰਦਾ ਆ, ਕੀ ਡੀਜੀਪੀ ਸਰ ਸਾਨੂੰ ਕਹਿੰਦੇ ਆ। ਤੇ ਜੇ ਹੁਣ ਮੀਟਿੰਗ ਹੋਏਗੀ ਤਾਂ ਉਦੋਂ ਬਾਅਦ ਹੀ ਪਤਾ ਲੱਗੂਗਾ ਜੀ, ਹਜੇ ਮੀਟਿੰਗ ਹੋਈ ਨਹੀਂ ਜੀ ਸਾਡੀ।
ਕਿਸ ਤਰੀਕੇ ਨਾਲ ਕੀ ਨਾਮ ਗਏ ਨੇ, ਤੁਹਾਨੂੰ ਕਿਹਾ ਗਿਆ ਕਿ ਕਿੰਨੇ ਮੈਂਬਰ ਮਿਲ ਕੇ ਆਣਗੇ ਕਿ ਸਾਰਿਆਂ ਨੂੰ ਮਿਲਣ ਦੀ ਇਜਾਜ਼ਤ ਦਿੱਤੀ ਜਾਏਗੀ?
ਨਹੀਂ, ਹੁਣ ਗੱਲ ਚੱਲ ਰਹੀ ਹੈ। ਦੇਖੋ ਜੀ, ਜੇ ਸਾਰਿਆਂ ਨੂੰ, ਅਸੀਂ ਤਾਂ ਕਹਿੰਦੇ ਹਾਂ ਵੀ ਸਾਰਿਆਂ ਨਾਲ ਸਾਡੀ ਮੀਟਿੰਗ ਹੋਵੇ, ਪਰ ਜੇ ਜਿੱਦਾਂ ਹੁਣ ਜਥੇਬੰਦੀ ਦਾ ਹਿਸਾਬ ਹੋਏਗਾ ਕਿ ਜੇ ਪੰਜ ਮੈਂਬਰਾਂ ਦੀ ਕਮੇਟੀ ਬਣੇਗੀ ਜਾਂ ਛੇ ਦੀ ਬਣੇਗੀ, ਉਸ ਹਿਸਾਬ ਨਾਲ ਫਿਰ ਜਿਹੜਾ ਵੀ ਡਿਸੀਜਨ ਲਿਆ ਜਾਏਗਾ, ਉਸ ਹਿਸਾਬ ਨਾਲ ਸਾਡੀ ਮੀਟਿੰਗ ਹੋਏਗੀ।
ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਮਸਲੇ ਦਾ ਹੱਲ ਨਿਕਲ ਕੇ ਆਵੇ, ਲੇਕਿਨ ਜੇਕਰ ਹੁਣ ਇੱਕ ਹੋਰ ਤਰੀਕ ਦਿੱਤੀ ਜਾਂਦੀ ਹੈ ਜਾਂ ਇਸੇ ਤਰੀਕੇ ਨਾਲ ਤਰੀਕਾਂ ਦਿੱਤੀਆਂ ਜਾਂਦੀਆਂ ਨੇ, ਤੇ ਫਿਰ ਅੱਗੇ ਦਾ ਐਕਸ਼ਨ ਪਲਾਨ ਕੀ ਰਹੇਗਾ ਤੁਹਾਡਾ?
ਅੱਗੇ ਦਾ ਐਕਸ਼ਨ ਪਲਾਨ ਇਹ ਜੀ, ਪ੍ਰੋਟੈਸਟ ਹੈ ਜੀ। ਪੀਸਫੁਲੀ ਵੇ ਦੇ ਨਾਲ ਅਸੀਂ ਹੱਥ ਜੋੜ ਕੇ ਖੜਾਂਗੇ ਜੀ ਕਿ ਸਾਡਾ ਜਿਹੜਾ ਸਾਡਾ ਰਿਜ਼ਲਟ ਹੈ, ਜਿਹੜਾ ਮੰਗ ਸਾਡਾ ਰਾਈਟ ਹੈ, ਸਾਨੂੰ ਉਹ ਦਿੱਤਾ ਜਾਵੇ ਜੀ। ਅਸੀਂ ਇਹੀ ਹੁਣ ਕਰਾਂਗੇ ਜੀ, ਹੋਰ ਸਾਡੇ ਕੋਲ ਕੋਈ ਮੈਥਡ ਹੈ ਨਹੀਂ। ਅਸੀਂ ਪੀਸਫੁਲੀ ਰਹਿਣਾ ਚਾਹੁੰਦੇ ਹਾਂ, ਡਿਸੀਪਲਿਨ ਦੇ ਵਿੱਚ ਰਹਿਣਾ ਚਾਹੁੰਦੇ ਹਾਂ, ਇੱਕ ਗਰੀਮਾ ਦੇ ਵਿੱਚ ਰਹਿ ਕੇ ਅਸੀਂ ਪੀਸਫੁਲੀ ਪ੍ਰੋਟੈਸਟ ਕਰਾਂਗੇ ਜੀ। ਜਿੰਨਾ ਚਿਰ ਸਾਡਾ ਰਿਜ਼ਲਟ ਨਹੀਂ ਆਉਂਦਾ, ਓਨਾ ਚਿਰ ਸਾਡਾ ਪ੍ਰੋਟੈਸਟ ਚੱਲਦਾ ਰਹੇਗਾ ਜੀ।
ਬਿਲਕੁਲ, ਦੇਖੋ, ਇਹ ਕਹਿਣਾ ਆ ਜਿਹੜੇ ਇਸ ਵਕਤ ਨੌਜਵਾਨ ਚੰਡੀਗੜ੍ਹ ਪਹੁੰਚੇ ਨੇ ਔਰ ਆਪਣੀ ਭਰਤੀਆਂ ਦੇ ਲਈ ਜਿਹੜੇ ਪੇਪਰ ਦਿੱਤੇ ਸੀ, ਐਗਜ਼ਾਮ ਦਿੱਤੇ ਸੀਗੇ, ਉਹਨਾਂ ਦੇ ਨਤੀਜਿਆਂ ਦੀ ਉਡੀਕ ਕਰ ਰਹੇ ਨੇ। ਕਹਿੰਦੇ ਕਿ ਜਲਦ ਤੋਂ ਜਲਦ ਜਿਹੜੇ ਨੇ ਨਤੀਜੇ ਦੇ ਦੇਣੇ ਚਾਹੀਦੇ ਆ, ਜੇਕਰ ਨਹੀਂ ਦਿੰਦੇ ਤੇ ਫਿਰ ਜਿਹੜਾ ਆ ਉਹ ਧਰਨਾ ਜਾਂ ਇਸੇ ਤਰੀਕੇ ਦੇ ਨਾਲ ਇਕੱਠ ਵੱਡਾ ਕਰਨਾ ਪਏਗਾ। ਕਹਿੰਦੇ ਕਿਉਂਕਿ ਕੋਈ ਹੋਰ ਆਲਟਰਨੇਟਿਵ ਸੋਲਿਊਸ਼ਨ ਨਜ਼ਰ ਨਹੀਂ ਆਂਦਾ, ਕਿਉਂਕਿ ਦੋ ਹਜ਼ਾਰ ਇੱਕੀ ਤੋਂ ਲੈ ਕੇ ਅੱਜ ਦੋ ਹਜ਼ਾਰ ਚੌਵੀ ਹੋ ਗਈ, ਤਿੰਨ ਸਾਲਾਂ ਤੋਂ ਇੰਤਜ਼ਾਰ ਕਰ ਰਹੇ ਹਾਂ, ਲੇਕਿਨ ਹੱਲ ਕੋਈ ਨਜ਼ਰ ਨਹੀਂ ਆ ਰਿਹਾ। ਇਸੇ ਕਰਕੇ ਪਰੇਸ਼ਾਨ ਨੇ। ਅੱਜ ਵੀ ਡੀਜੀਪੀ ਦੇ ਨਾਲ ਮਿਲਣ ਦਾ ਸਮਾਂ ਮੰਗਿਆ ਗਿਆ ਹੈ ਕਿ ਡੀਜੀਪੀ ਦੇ ਨਾਲ ਮੁਲਾਕਾਤ ਕਰਵਾਈ ਜਾਏ, ਉਹਨਾਂ ਦੇ ਨਾਲ ਬੈਠਿਆ ਜਾਵੇ ਔਰ ਉਸ ਤੋਂ ਬਾਅਦ ਮਸਲੇ ਦਾ ਹੱਲ ਹੋਵੇ। ਲੇਕਿਨ ਦੇਖਣਾ ਇਹ ਹੋਏਗਾ ਕਿ ਕਿੰਨਾ ਸਮਾਂ ਲੱਗਦਾ ਹੈ, ਕਿਉਂਕਿ ਲਗਾਤਾਰ ਪੰਜਾਬ ਸਰਕਾਰ ਦੀ ਜਿਸ ਵਕਤ ਅਸੀਂ ਗੱਲ ਕਰਦੇ ਹਾਂ, ਉਹ ਲਗਾਤਾਰ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ, ਮੁੱਖ ਮੰਤਰੀ ਖੁਦ ਨਿਯੁਕਤੀ ਪੱਤਰ ਦੇ ਰਹੇ ਨੇ, ਲੇਕਿਨ ਉਹ ਹਮੇਸ਼ਾ ਇਹ ਕਹਿੰਦੇ ਰਹੇ ਨੇ ਕਿ ਹਾਂ, ਅਸੀਂ ਮਸਲਿਆਂ ਦਾ ਹੱਲ ਕਰ ਰਹੇ ਹਾਂ, ਹਰ ਮਸਲੇ ਦਾ ਹੱਲ ਕੱਢਾਂਗੇ, ਲੇਕਿਨ ਥੋੜਾ ਸਮਾਂ ਲੱਗੇਗਾ। ਉਹ ਅਸੀਂ ਵੀ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਸਮਾਂ ਹਰ ਚੀਜ਼ ਨੂੰ ਲੱਗਦਾ ਹੈ, ਲੇਕਿਨ ਕੋਈ ਵੀ ਗਲਤ ਐਕਸ਼ਨ ਨਹੀਂ ਹੋਣਾ ਚਾਹੀਦਾ। ਔਰ ਤੁਸੀਂ ਪਿੱਛੇ ਤਸਵੀਰਾਂ ਵੀ ਮੇਰੇ ਦੇਖ ਰਹੇ ਹੋ, ਜਿੱਥੇ ਨੌਜਵਾਨ ਪੈਂਫਲੇਟਸ ਲੈ ਕੇ ਖੜੇ ਨੇ, ਲਗਾਤਾਰ ਆਪਣੀ ਜਿਹੜੀਆਂ ਮੰਗਾਂ ਨੇ ਉਹਨਾਂ ਦੇ ਉੱਤੇ ਖੜੇ ਨੇ ਕਿ ਜਿਹੜੀ ਜਲਦ ਤੋਂ ਜਲਦ ਨਤੀਜੇ ਜਿਹੜੇ ਨੇ ਉਹ ਐਲਾਨੇ ਜਾਣੇ ਚਾਹੀਦੇ ਨੇ। ਔਰ ਇਹ ਆਸ ਦੇ ਨਾਲ, ਉਮੀਦ ਦੇ ਨਾਲ, ਉਡੀਕ ਦੇ ਨਾਲ ਇੱਥੇ ਪਹੁੰਚੇ ਨੇ ਕਿ ਮਸਲਿਆਂ ਦਾ ਹੱਲ ਹੋਵੇ ਔਰ ਜਿਹੜੀ ਪੰਜਾਬ ਸਰਕਾਰ ਹੈ ਉਹ ਮਸਲਿਆਂ ਦਾ ਹੱਲ ਕਰੇ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.